ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਾਈ ਤਾਜੀ ਸੂਈ ਆ, ਇੱਕ ਗੱਭਣ ਆ ਬਾਈ, ਬਹੁਤ ਸੋਹਣੀ ਤਿਆਰੀ ਆ ਵੈੜ ਦੀ, ਤੇ ਇੱਕ ਜਰਸੀ ਵੱਛੀ ਆ।
ਜਾ ਵੜਾ ਕੋਲ ਕੋਲੇ ਵੜਾ।
ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂ, ਵਧੀਆ ਬਈ। ਹਾਂਜੀ ਹਾਂ, ਵਧੀਆ ਬਈ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਕੁਲਵਿੰਦਰ ਸਿੰਘ ਬਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਬਈ ਭਦੌੜ ਵੀ ਰਹਿ ਜਾਂਦਾ, ਭਾਈ ਰੂਪਾ ਵੀ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
77195 83125।
ਠੀਕ ਆ ਬਾਈ, ਤਿੰਨ ਪਸ਼ੂ ਆ ਬਾਈ ਅੱਜ?
ਹਾਂਜੀ ਹਾਂ, ਆਪਣੀਆਂ ਗਾਵਾਂ ਦੋਹੇ ਘਰ ਦੀਆਂ ਹੀ ਆ, ਆਪਦੇ ਫਾਰਮ ਦੀਆਂ ਹੀ ਆ ਦੋਹੇ।
ਠੀਕ ਆ ਬਾਈ। ਆ ਫਾਰਮ ਆ ਬਾਈ ਦਾ ਬਾਈ, ਇੱਧਰਲੀ ਸਾਈਡ ਆ ਦੇਖ ਸਕਦੇ ਹੋ, ਫਾਰਮ ਆ ਬਾਈ ਦਾ, ਤੇ ਆਪਦੇ ਫਾਰਮ ਦੀਆਂ ਬਾਈ ਕੋਲ ਇਹ ਦੋਨੇ ਗਾਵਾਂ ਵਿਕਾਊ ਆ, ਤੇ ਉਹ ਵੱਛੀ ਆ ਜਿਹੜੀ ਉਹ ਸੇਲ ਪਰਚੇਜ ਵਾਲੀ ਆ ਬਾਈ। ਤੇ ਬਾਈ ਜਿਹੜੀ ਇਹ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਈ, ਇਹਦੇ ਨਾਲ ਚਾਰ ਦੰਦ ਹੈਗੀ।
ਦੂਜਾ ਸੂਆ, ਚਾਰ ਦੰਦ। ਕਦੋਂ ਸੂਈ ਆ ਬਾਈ ਇਹ?
ਹਾਂਜੀ ਹਾਂ, ਇਹਨੂੰ ਹੋ ਗਏ ਬਈ ਅੱਜ 4-5 ਦਿਨ ਸੂਈ।
4 ਤੋਂ 5 ਦਿਨ। ਬੱਚਾ ਕੀ ਆ ਬਾਈ?
ਹਾਂਜੀ, ਬੱਸਾ ਬਈ ਮਗਰ ਇਹਦੇ।
ਬੱਚਾ ਦੇਤਾ।
ਹਾਂਜੀ ਹਾਂ,
ਤੇ ਕਿੰਨਾ ਬੌਲਾ ਹੁਣ ਰੈਡੀ ਆ?
ਹੁਣ ਬਈ ਇਹਦੇ ਥੱਲੇ 17-18 ਕਿਲੋ ਬੋਲਾ ਰੈਡੀ ਹੈਗਾ। ਹੁਣ ਜਮਾ ਖਾਲੀ ਕਰੀ ਵੀ ਹੈਗੀ।
17 18 ਕਿਲੋ। ਟਾਈਮ ਦੱਸ ਦਿੰਦਾ, 9:13 ਹੋ ਗਏ। ਕਿੰਨੇ ਵਜੇ ਚੋਈ ਸੀ ਸਵੇਰੇ?
ਆਪਾਂ 6:30 ਵਜੇ ਚੋਦੀ ਸੀ ਬਈ।
ਮੈਂ ਤੁਹਾਡਾ ਫੋਨ ਸਵੇਰੇ ਚੱਕਿਆ ਨਹੀਂ, ਤੇ ਜਦੋਂ ਮੈਂ ਅੱਧੇ ਘੰਟੇ ਬਾਅਦ ਬੈਕ ਕਾਲ ਕਰੀ ਤੁਸੀਂ ਕਿਹਾ ਚੋਤੀ ਹਨਾ।
ਹਾਂ ਹਾਂ ਹਾਂ, ਉਦੋਂ ਚੋਤੀ ਸੀ ਬਈ ਉਦੋਂ।
ਨਹੀਂ ਵੀਡੀਓ ਆਪਾਂ ਸੁਨੇਹਾ ਬਣਾ ਲਈ।
ਹਾਂ ਨਹੀਂ, ਸੁਨੇਹਾ ਬਣਾ ਤਿਆਰ ਹੋਈ ਤਾਂ ਪੂਰੀ ਇੱਕ ਨੰਬਰ ਚਵਾਈ ਆ ਬਈ ਇਹਦੀ, ਓਨੇ ਹੀ ਨਿਕਲੂ।
ਠੀਕ ਆ ਬਾਈ, ਚਵਾਈ ਬਾਈ ਕਹਿੰਦਾ ਦੀ ਹੋਈ ਵੀ ਆ, ਕੋਈ ਚੱਕਰ ਨਹੀਂ, ਜਿੰਨਾ ਕਹਤਾ ਭਾਵੇਂ ਦੋ ਡੰਗ ਤਿੰਨ ਡੰਗ ਚੋਲੇ।
ਹਾਂ ਬਈ ਯਾਰ, ਦੋ ਡੰਗ ਚਾਰ ਡੰਗ ਬੰਦਾ ਚੋ ਕੇ ਦੇਖ ਸਕਦਾ।
ਠੀਕ ਆ ਬਾਈ, ਚਵਾਈ ਇਹਦੀ ਹੋਈ ਵੀ ਆ ਬਾਈ, ਉਸ ਹਿਸਾਬ ਨਾਲ ਜਿਹੜਾ ਅੰਦਾਜ਼ਾ ਲਾਇਓ।
ਬਰੀਡ ਪੂਰੀ ਫੁੱਲ ਆ ਬਈ, ਸਾਰਾ ਰਿਕਾਰਡ A to Z ਮਿਲੂਗਾ ਦੋਵੇਂ ਗਾਵਾਂ ਦਾ।
ਫੇਸ ਬੜਾ ਪਿਆਰਾ, ਨਾਸਾਂ ਗੁਲਾਬੀ ਆ, ਕੱਦ ਫੁੱਲ ਆ, ਅਡਰ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਨਾੜਾਂ ਨੂੜਾਂ ਬਈ ਪੂਰੀਆਂ ਫੁੱਲ ਆ ਗਈਆਂ, ਚਾਹੇ ਮਸ਼ੀਨ ਨਾਲ ਚੋਲੇ ਚਾਹੇ ਹੱਥੀਂ ਚੋਲੇ ਦੋ, ਹੁਣ ਜਿਵੇਂ ਬੰਦਾ ਮਰਜ਼ੀ ਚੋਲੇ।
ਨਾੜਾ ਦੇਖੋ, ਕਹਿੰਦੀ ਕੁਛ ਨਹੀਂ ਹੈ, ਚਾਹੇ ਮਸ਼ੀਨਾਂ ਚੋਲਾ, ਚਾਹੇ ਬਾਈ ਚਾਹੇ ਬਾਈ ਕਹਿੰਦਾ ਹੱਥੀਂ ਚੋਲਾ।
ਨਾ ਨਾ, ਜਮੇ ਨਹੀਂ ਬਈ। ਬਾਕੀ ਚਾਰੇ ਪਾਸੇ ਦਿਖਾ ਦੇ, ਨਾੜਾਂ ਪੂਰੀਆਂ ਫੁੱਲ ਆ ਚੱਡੇ ਦੇ।
ਤੇ ਹੁਣ ਜਿਹੜੀ ਇਹਦੀ ਚਵਾਈ ਆ ਬਾਈ, ਵਾਰ-ਵਾਰ ਕਹਿ ਰਿਹਾ ਹੋਈ ਵੀ ਆ ਹਨਾ, ਤੇ ਢਿੱਲਾਂ ਦੇਖੋ, ਢਿੱਲਾਂ ਸ਼ਾਮ ਤੱਕ ਆਰਡਰ ਆ, ਭਾਵੇਂ ਸ਼ਾਮ ਡੰਗ ਤੇ, ਭਾਵੇਂ ਸ਼ਾਮ ਨੂੰ ਆ ਕੇ ਡੰਗ ਤੇ ਆ ਕੇ ਦੇਖ ਲੈ ਬੰਦਾ।
ਹਾਂ, ਜਮਾ ਖਾਲੀ ਕਰੀ ਹੋਈ ਬਈ ਆਪਾਂ। ਹਾਂ, ਬੰਦਾ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਤਸੱਲੀ ਕਰਕੇ ਲੈ। ਹਾਂ ਹਾਂ ਬਈ ਹਾਂ,
ਠੀਕ ਆ, ਖੋਲਿਓ ਬਾਈ, ਤੋਰੇ ਮੜੀ।
ਤੋਰ ਦੇ ਬਈ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਬਈ 25-26 ਕਿਲੋ ਦਾ ਪਾ ਦੂ ਸੋ।
ਠੀਕ ਆ, ਬਰੀਡ ਚੰਗੀ ਹੈ ਨਾ, ਬਰੀਡ ਚੰਗੀ ਆ।
ਹਾਂ, ਬਰੀਡ ਪੂਰੀ ਫੁੱਲ ਆ ਬਈ, ਪਹਿਲੇ ਸੂਏ ਵਧੀਆ ਦੁੱਧ ਦਿੱਤਾ ਗਿਆ ਨੇ।
ਤੇ ਬਾਈ ਦੇ ਫਾਰਮ ਦੀ ਵੈੜ ਆ ਬਾਈ, ਤੇ ਘਰ ਦੀ ਵੀ ਵੈੜ ਆ ਬਾਈ ਦੀ।
ਬਾਕੀ ਵੇਟ ਬੂਟ ਪੂਰਾ ਫੁੱਲ ਹੈਗਾ,
ਵੇਟ ਵੂਟ ਫੁੱਲ ਆ, ਰਾਜੀ ਆ।
ਕੱਦ ਕਾਠ ਬਈ ਪੂਰਾ ਫੁੱਲ ਆ, ਉਧਰ ਬੰਦਾ ਦੀਂਦਾ ਨਹੀਂ ਪਰਲੇ ਪਾਸੇ ਇਹਦੇ।
ਫੁੱਲ ਕਰਦਾ ਬਾਈ। ਸੂਈ ਸਵਾਈ ਬੱਚਾ ਕਰਮ ਵਾਲੀ ਨੇ, ਚਲੋ ਬੱਚਾ ਦਿੱਤਾ।
ਹਾਂਜੀ ਹਾਂ
ਸੀਮਨ ਤਾਂ ਚੰਗੇ ਹੀ ਲਗਵਾਇਆ ਸੀ ਨਾ।
ਹਾਂ, ਸੀਮਨ ਬਈ ਪੂਰਾ ਟੌਪ ਦਾ, ਵਰਲਡ ਵਾਈਡ ਦਾ ਸੀਮਨ ਸੀਗਾ।
ਠੀਕ ਆ ਬਾਈ।
ਹਾਂਜੀ ਹਾਂ, ਬਾਕੀ ਖੜਨੀ ਖੁੜਨੀ ਇੱਕ ਨੰਬਰ ਆ ਬਈ ਪੂਰੀ ਇਹਦੀ।
ਠੀਕ ਆ, ਕੀ ਮੁੱਲ ਆ ਫਿਰ ਇਹਦਾ?
ਮੁੱਲ ਇਹਦਾ 1.5 ਆ ਬਈ।
1,05,000 ਰੁਪਇਆ।
ਹਾਂਜੀ ਹਾਂ ਹਾਂ, ਮੌਕੇ ਤੇ ਕਰ ਦਾਂਗੇ ਬਈ।
ਮਾਨਤਾਨ ਹੋ ਜਾਊ ਬਾਈ? ਠੀਕ ਆ, 1,05,000 ਰੁਪਇਆ ਮੁੱਲ ਆ।
ਨਾੜਾਂ ਨੂੜਾਂ ਦਿਖਾ ਦਿਓ, ਬਾਕੀ ਇਹ ਤੋਂ ਪੂਰੀਆਂ ਫੁੱਲ ਆ ਬਈ।
ਫੁੱਲ ਆ, ਨਾੜਾਂ ਨਾੜਾਂ ਦੇ ਖੁੱਲੇ ਵੇ ਤੇ ਸਹੀ ਗੱਲ ਆ, ਫੁੱਲ ਆ ਬਾਈ।
ਹਾਂ ਹਾਂ, ਬਰੀਡ ਪੂਰੀ ਟੌਪ ਦੀ ਆ ਬਈ। ਬੰਨਦੇ ਇੱਥੇ ਰੱਜ ਕੇ।
1,05,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ।
ਹਾਂ, ਮੌਕੇ ਤੇ ਕਰ ਦਾਂਗੇ ਬਈ ਮਾਨਤਾਨ।
ਅੱਗੇ ਵੀਰੇ 2 ਨੰਬਰ ਕਿਹੜਾ?
2 ਨੰਬਰ ਬਈ ਤੀਜਾ ਸੂਆ ਸੂੰਦੀ ਹੈਗੀ।
ਕਿੰਨੇ ਦਿਨ ਲੈਂਦੀ ਆ?
ਇਹਦੀ 7 ਤਰੀਕ ਨੂੰ ਦਿਨ ਪੂਰੇ ਆ ਬਈ।
7 ਤਰੀਕ ਨੂੰ। ਅੱਜ ਕਿੰਨੀ ਹੋ ਗਈ?
ਅੱਜ ਬਈ ਇਹ 3 ਤਰੀਕ ਹੋਈ ਆ।
ਤਿੰਨ ਹੋ ਤਿੰਨ ਹੋਈ ਆ।
ਮੈਜਿਕ ਤੋਂ ABS ਦੇ ਗੱਭਣ ਹੈਗੀ।
ਠੀਕ ਆ, ਮੈਜਿਕ ਸੀਮਨ ਤੋਂ ਬਾਈ ਕਹਿੰਦਾ ਗੱਭਣ।
ਹਾਂ, ਹਜੇ ਤਿਆਰੀ ਫੜਦੀ ਆਉਂਦੀ ਹੈਗੀ ਬਸ ਹੁਣ।
ਸਹੀ ਗੱਲ।
ਪੂਰਾ ਫਾਸਮਾ ਲੇਵਾ ਬਈ, ਪੂਰਾ ਟਾਈਟ ਲੇਵੇ ਦੀ ਬਣਦੀ ਹੈ।
ਤਿਆਰੀ ਹੁਣ ਵੀ ਫੁੱਲ ਚੰਗੀ ਆ, ਭਵਾਂ ਦੀ ਹੁਣੀ ਸੂਪੇ ਇੰਨੀ ਕੁ ਤਿਆਰੀ ਆ ਹੁਣ ਵੀ।
ਨਾੜਾਂ ਦਿਖਾ ਦਿਓ ਬਾਕੀ ਪੂਰੀਆਂ ਫੁੱਲ ਆ ਨਾੜਾਂ। ਹਾਂ ਹਾਂ ਬਈ, 32 ਕਿਲੋ ਦੁੱਧ ਦਿੱਤਾ ਹੋਇਆ ਹੈਗਾ ਇਹਦਾ ਆਪਣੇ ਕੋਲ।
ਹਜੇ ਬਾਈ ਨੇ ਦੱਸਿਆ 32 ਲੀਟਰ ਦੁੱਧ ਦਾ ਬਾਈ ਨੇ ਰਿਕਾਰਡ।
ਬਾਕੀ ਨਾੜਾਂ ਦਿਖਾ ਦੀ ਬਈ ਇਹਦੇ ਚਾਰੇ ਪਾਸੇ ਚੱਡੇ ਤੇ ਮਿਲਕ ਵੇਨ ਪੂਰੀ ਫੁੱਲ ਆ ਮੋਟੀ,
ਨਾੜਾਂ ਜ਼ਰੂਰ ਦਿਖਾਵਾਂਗੇ, ਪਹਿਲਾਂ ਤੋਰਾ ਚੈੱਕ ਕਰੋ, ਰਾਜੀ ਫੁੱਲ ਆ ਪੂਰੀ, ਐ ਸਾਹਣ ਵਰਗੀ ਪਈ ਆ ਜਿਵੇਂ ਆਪਾਂ ਕਹਿੰਦੇ ਹਨਾ, ਪੂਰੀ ਰਾਜੀ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗਾ।
ਬੇਡ ਬੂਟ ਪੂਰਾ ਫੁੱਲ ਆ ਬਈ। ਹਾਂ ਹਾਂ ਬਈ, ਰੋਕ ਲੈ ਇੱਥੇ ਰਾਜੂ। ਬਾਕੀ ਨਾੜਾਂ ਦਿਖਾ ਦੇ ਬਈ ਚੱਡੇ ਤੇ, ਠੰਡੀ ਸੀਲ ਪੂਰੀ ਆ, ਜਿਵੇਂ ਬੰਦਾ ਮਰਜੀ ਹੱਥੀ ਚੋਲੇ ਮਸ਼ੀਨ ਤੇ ਚੋਲੇ।
ਸਹੀ ਗੱਲ ਆ। ਸਹੀ ਗੱਲ ਆ। ਦੇਖੋ ਬਈ ਨਾੜਾਂ ਨੂੜਾਂ ਕਰਮ ਵਾਲੀ ਦਾ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਲੇਵਾ ਦੇਖੋ ਪੰਡ ਵਰਗਾ ਲੇਵਾ ਕਰਮ ਵਾਲੀ ਨੇ ਤਿਆਰ।
ਪਿੱਛੇ ਵੀ ਨਾੜਾਂ ਦੋਹੇ ਸਾਈਡ ਬਈ ਪੂਰੀਆਂ ਫੁੱਲ ਨਾੜਾਂ ਆਈਆਂ। ਹਾਂ, ਹਜੇ ਤਾਂ ਕੱਚੀ ਕੱਚੀ ਪਈ ਆ ਬਈ। ਲੈ ਲੈ ਪੂਰਾ ਐਂ ਟਾਈਟ ਹੋ ਕੇ ਸੂਣਾ ਬਈ, ਪੂਰਾ ਵੱਡਾ ਹਵਾਨਾ ਕਰਦੀ ਹੈਗੀ।
ਲੈ ਢਿੱਲਾਂ ਬਹੁਤ ਪਈਆਂ ਹਜੇ ਹਨਾ ਸਾਰੀਆਂ ਬਾਰਡਰ।
ਦੁੱਧ ਵੀ ਪੂਰਾ ਚੰਗਾ ਬਈ ਪੂਰਾ।
ਠੀਕ ਆ ਬਾਈ, ਲੈ ਚੱਲ ਬਾਈ ਉਧਰ ਲੈ ਚੱਲ। ਚੰਗੀ ਆ ਬਾਈ, ਲੇਵਾ ਕਮਾਲ ਦਾ, ਰਾਜੀ ਫੁੱਲ ਆ, ਥਣ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਚੀ ਆ ਹਜੇ ਵੀ ਬਾਈ ਨੇ ਦੱਸਿਆ ਦਿਨਾਂ ਦੇ ਹਿਸਾਬ ਨਾਲ ਦਿਨ ਪਏ ਆ ਬਾਈ, ਤਰੀਕ ਦੇ ਹਿਸਾਬ ਨਾਲ।
ਦਿਨ ਬਈ 7 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਉਦੋਂ ਨੂੰ ਆਰਡਰ ਆ ਜਿਹੜਾ ਹੋਰ ਹੀ ਵਧੀਆ ਤਿਆਰ ਕਰ ਲੈਣਾ। ਦੁੱਧ ਦਾ ਰਿਕਾਰਡ ਬਹੁਤ ਚੰਗਾ, ਥਣ ਦੇਖੋ।
ਹਾਂ, ਹੱਥੀ ਚੋਲੇ ਚਾਹੇ ਥਣ ਬਈ, ਚਾਹੇ ਮਸ਼ੀਨ ਨਾਲ ਚੋਲੇ ਬੰਦਾ, ਮੁੱਠੀ ਵਾਲੇ ਥਣ ਆ।
ਕੋਈ ਚੱਕਰ ਹੀ ਨਹੀਂ। ਠੀਕ ਆ, ਨਾੜ ਨੂੜ ਦੇਖੋ ਬਾਈ ਦੁੱਧ ਵਾਲੀ।
ਮਿਲਕ ਵੇਨ ਬਈ ਪੂਰੀ ਫੁੱਲ ਮੋਟੀ ਮਿਲਕ ਵੇਨ ਹੁੰਦੀ ਹੈ ਦੋਹੇ ਸਾਈਡ।
ਸਹੀ ਗੱਲ। ਤੇ ਕੀ ਮੁੱਲ ਆ ਫਿਰ ਇਹਦਾ ਬਾਈ?
ਇਹਦਾ 1,25,000 ਆ ਬਈ।
1,25,000, ਮਾਨਤਾਨ ਹੋ ਜਾ ਜੇ ਵੀਰੇ ਜੋੜਾ ਇਕੱਠਾ ਲਵੇ।
ਹਾਂ, ਮੌਕੇ ਤੇ ਕਰ ਦਾਂਗੇ ਬਈ, ਚੰਗਾ ਮਾਣ ਤਾਣ ਕਰ ਦਾਂਗੇ ਕੋਈ।
ਬਹੁਤ ਠੀਕ ਆ।
ਹਾਂਜੀ,
ਅੱਗੇ ਵੀਰੇ ਵੱਛੀ ਕਿੰਨੀ ਕੁ ਉਮਰ ਹੈ ਜੀ?
ਇਹਦੀ 11 ਮਹੀਨੇ ਉਮਰ ਆ ਬਈ।
11 ਮਹੀਨੇ ਦੀ। ਕਿਹੜੇ ਟੀਕੇ ਦੀ ਆ ਬਾਈ?
ਇਹ ਬਈ ABS ਦੀ ਹੈਗੀ।
ਓਕੇ।
ਹਾਂਜੀ, ਮਾਂ ਦਾ ਬਈ 26-27 ਲੀਟਰ ਦਾ ਰਿਕਾਰਡ ਇਹਦਾ, ਪੂਰੀ ਟੌਪ ਦੀ ਬਰੀਡ ਵਾਲੀ ਬੱਸੀ ਹੈਗੀ।
ਮਾਂ ਦਾ ਦੁੱਧ ਬਾਈ? ਝੋਲੀ ਚੰਗੀ ਆ ਨਾ।
ਝੋਲੀ ਬਈ ਗੱਭਣਾ ਵਰਗੀ ਝੋਲੀ ਆ।
ਹਾਂ, ਫੇਸ ਬੜਾ ਚੰਗਾ, ਟੋਆ ਟੂਆ ਬਹੁਤ ਚੰਗਾ ਬਾਈ।
ਹਾਂ, ਪੂਰੀ ਪੰਜਾਬ ਵਾਲੀ ਜਰਸੀ ਆ ਬਈ, ਚਮਕ ਚੁਮਕ ਪਿੰਡੇ ਦੀ ਪੂਰੀ ਫੁੱਲ ਆ ਗਈ,
ਪੰਜਾਬ ਵਾਲੀ ਜੱਟ। ਠੀਕ ਆ ਬਾਈ। ਤੇ ਕੀ ਮੁੱਲ ਕੀ ਆ ਫਿਰ ਇਹਦਾ?
ਘੋੜੀ ਵਰਗੀ ਬੱਸੀ ਹੈਗੀ। ਮੁੱਲ ਇਹਦਾ 23,000 ਆ ਬਈ।
ਮਾਨਤਾਨ ਹੋ ਜੂ।
ਹਾਂ, ਮੌਕੇ ਤੇ ਕਰ ਦਾਂਗੇ ਬਈ।
23,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਬਾਕੀ ਖੜਨੀ ਖੁੜਨੀ ਤੋਰਾ ਤੂਰਾ ਇੱਕ ਨੰਬਰ ਆ ਬਈ ਇਹਦਾ ਜਮਾ,
ਸਮੀ ਪਲੀ ਫੁੱਲ ਆ ਬਾਈ, ਤੇ ਉਮਰ ਹਜੇ ਨਿਆਣੀ ਆ। ਝੋਲੀ ਦਿਖਾਵਾਂਗੇ ਜ਼ਰੂਰ, ਝੋਲੀ ਬੜੀ ਕਮਾਲ ਦੀ ਆ, ਚਮਕ ਵੱਛੀ ਤੇ ਬਹੁਤ ਆ।
ਗੱਭਣਾ ਵਰਗੀ ਝੋਲੀ ਆ ਬਈ। ਥਣ ਚਾਰ ਆ, ਗੁਲਾਬੀ ਥਣ
ਤੇ ਫੇਸ ਦੇਖੋ, ਫੇਸ ਬੜਾ ਚੰਗਾ, ਟੋਆ ਟੂਆ ਬਹੁਤ ਚੰਗਾ ਬਾਈ, ਤੇ ਮੁੱਲ ਵੀ ਜਾਇਜ਼ ਆ, 23,000 ਰੁਪਿਆ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਬਾ ਮਾਨ ਤਾਨ ਕਰ ਦਾਂਗੇ ਬਈ। ਚੋ ਪਲੀ ਪੁਲੀ ਵੀ ਪੂਰੀ ਫੁੱਲ ਆ ਗਈ, ਰਾਜੀ ਹੈਗੀ ਪੂਰੀ।
ਸਹੀ ਗੱਲ ਆ ਬਾਈ।
ਬਸ ਇਹ 1-2 ਮਹੀਨੇ ਤਾਈਂ ਸੀਮਨ ਲੈ ਲੂਗੀ।
1-2 ਮਹੀਨਿਆਂ ਤਾਈਂ ਬਾਈ ਕਹਿੰਦਾ ਸੀਮਨ ਜਿਹੜਾ ਆਰਾਮ ਨਾਲ ਲੈ ਲਓ। ਝੋਲੀ ਦਿਖਾਉਣਾ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ ਬਾਈ, ਪੂਰੀ ਵਿੱਥੀ ਤੇ ਥਣ ਲੱਗਿਆ, ਗੁਲਾਬੀ ਥਣ ਲੈ, ਕਿਆ ਬਾਤ ਆ, ਥਣ ਬਹੁਤ ਚੰਗਾ ਯਾਰ ਹਨਾ।
ਝੋਲੀ ਦਿਖਾ ਦੇ ਬਈ ਬਸ। ਹਾਂ ਹਾਂ ਬਈ, ਗੱਭਣਾ ਵਰਗੀ ਝੋਲੀ ਆ ਬਈ, ਥੱਲਿਓਂ ਬਹੁਤ ਟੌਪ ਦੀ ਬੱਸੀ ਹੈਗੀ।
ਹਾਂ, ਗੱਭਣਾਂ ਵਾਲਾ ਥਣ, ਝੋਲੀ ਬਣਾਈ ਬੈਠੀ ਆ। ਕਿਆ ਬਾਤ, ਮੁੱਲ ਵੀ ਜਾਇਜ਼ ਆ।
ਮੁੱਲ ਵੀ ਆਪਾਂ ਕੋਈ ਨਾ ਮਾੜਾ ਮੋਟਾ ਮਾਣ ਤਾਣ ਹੋਰ ਵੀ ਕਰ ਦਾਂਗੇ।
ਓਕੇ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ।
ਆ ਪਹਿਲੇ ਜਿਹੜੀ ਸੂਈ ਵੀ ਆ ਬੱਸੀ ਦਾ ਕੱਦ ਬਹੁਤ ਆ ਬਈ, ਪੂਰਾ ਫੁੱਲ ਕੱਦ ਕਾਠ ਦੀ ਹੈਗੀ।
ਹਾਂ, ਸਹੀ ਗੱਲ ਆ। ਧੰਨਵਾਦ ਵੀਰੇ।